ਚਿੱਟਾ ਸੋਨਾ ਪੈਦਾ ਕਰਨ ਵਾਲਿਆਂ ਦੇ ਕਿਉਂ ਹੋਏ ਦੰਦ ਖੱਟੇ? cotton county ਵਿੱਚ ਸਿਮਟ ਰਿਹਾ ਨਰਮਾ। ਕੀ ਨਵੀਂ ਕਿਸਾਨ ਪੀੜ੍ਹੀ ਮੁੜ ਅਪਣਾਏਗੀ ਨਰਮੇ ਦੀ ਖੇਤੀ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਰੋਜ਼ਾਨਾ ਦੇ ਤਾਜ਼ਾ ਅਪਡੇਟ, ਸਰਕਾਰੀ ਸਕੀਮਾਂ, ਸਰਕਾਰੀ ਭਰਤੀਆਂ, ਘਰ ਪਰਿਵਾਰ ਨਾਲ ਸੰਬੰਧਿਤ ਤੇ ਹੋਰ ਵੀ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰਿਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ, ਚਿੱਟਾ ਸੋਨਾ ਪੈਦਾ ਕਰਨ ਵਾਲੇ ਕਿਸਾਨ ਕਿਉਂ ਇਸ ਤੋਂ ਦੂਰ ਹੋ ਗਏ, ਕੀ ਕਾਰਨ ਸੀ ਤੇ ਕੀ ਅੱਗੇ ਉਹ ਅਪਣਾ ਲੈਣਗੇ ਇਸ ਖੇਤੀ ਨੂੰ ਜਾਂ ਨਹੀਂ, ਇਸ ਬਾਰੇ ਪੂਰੀ ਚਰਚਾ ਕਰਾਂਗੇ। ਵੀਡੀਓ ਅੰਤ ਤੱਕ ਦੇਖਦੇ ਰਹਿਣਾ। ਹਰਿਆਣਾ ਤੇ ਪੰਜਾਬ ਵਿੱਚ ਨਰਮੇ ਤੇ ਕਪਾਹ ਦੀ ਖੇਤੀ ਹੌਲੀ-ਹੌਲੀ ਸੁੰਗੜਦੀ ਜਾ ਰਹੀ ਹੈ। ਚਿੰਤਾ ਦੀ ਗੱਲ ਹੈ ਕਿ ਕਪਾਹ ਦੀ ਥਾਂ ਝੋਨੇ ਦੀ ਕਾਸ਼ਤ ਹੇਠ ਰਕਬਾ ਵੱਧ ਰਿਹਾ ਹੈ। ਦੋਵਾਂ ਰਾਜਾਂ ਵਿੱਚ ਕਪਾਹ ਦੀ ਕਾਸ਼ਤ ਹੇਠ ਰਕਬਾ, ਜੋ ਕਦੇ ਸਾਉਣੀ ਦੇ ਸੀਜ਼ਨ ਦੌਰਾਨ ਇੱਕ ਪੁਆਇੰਟ ਇੱਕ ਮਿਲੀਅਨ ਹੈਕਟੇਅਰ ਹੁੰਦਾ ਸੀ, ਹੁਣ ਘਟ ਕੇ ਅੱਠ ਲੱਖ ਹੈਕਟੇਅਰ ਰਹਿ ਗਿਆ। ਹਰਿਆਣਾ ਵਿੱਚ ਸਰਸਾ, ਫਤਿਹਾਬਾਦ, ਹਿਸਾਰ, ਭਿਵਾਨੀ, ਜੀਂਦ ਅਤੇ ਦਾਦਰੀ ਵਰਗੇ ਜ਼ਿਲ੍ਹੇ ਅਤੇ ਪੰਜਾਬ ਵਿੱਚ ਮਾਨਸਾ, ਬਠਿੰਡਾ, ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ, ਗਿੱਦੜਬਾਹਾ, ਮੁਕਤਸਰ ਅਤੇ ਬਰਨਾਲਾ ਵਰਗੇ ਖੇਤਰ ਪਹਿਲਾਂ ਭਰਪੂਰ ਮਾਤਰਾ ਵਿੱਚ ਕਪਾਹ ਪੈਦਾ ਕਰਦੇ ਸਨ। ਪਿਛਲੇ ਕੁਝ ਸਾਲਾਂ ਵਿੱਚ ਕਪਾਹ ਨੂੰ ਪ੍ਰਭਾਵਿਤ ਕਰਨ ਵਾਲੀਆਂ ਵੱਖ-ਵੱਖ ਬਿਮਾਰੀਆਂ ਅਤੇ ਘੱਟ ਕੀਮਤਾਂ ਕਾਰਨ ਕਪਾਹ ਦੀ ਕਾਸ਼ਤ ਹੌਲੀ-ਹੌਲੀ ਸੁੰਗੜਨੀ ਸ਼ੁਰੂ ਹੋ ਗਈ। ਕਪਾਹ ਨਿਗਮ ਆਫ ਇੰਡੀਆ ਲਿਮਟਿਡ ਦੇ ਅੰਕੜਿਆਂ ਅਨੁਸਾਰ ਦੋ ਹਜ਼ਾਰ ਪੰਜ ਵਿੱਚ ਬੀਟੀ ਕਪਾਹ ਦੀ ਸ਼ੁਰੂਆਤ ਤੋਂ ਬਾਅਦ ਪੰਜਾਬ ਵਿੱਚ ਕਪਾਹ ਦੀ ਕਾਸ਼ਤ ਵਾਲਾ ਖੇਤਰ ਛੇ ਲੱਖ ਹੈਕਟੇਅਰ ਤੱਕ ਪਹੁੰਚ ਗਿਆ, ਜਦੋਂ ਕਿ ਹਰਿਆਣਾ ਵਿੱਚ ਇਹ ਸੱਤ ਲੱਖ ਪੰਜਾਹ ਹਜ਼ਾਰ ਹੈਕਟੇਅਰ ਤੱਕ ਪਹੁੰਚ ਗਿਆ। ਦੋ ਹਜ਼ਾਰ ਵੀਹ ਇੱਕੀ ਵਿੱਚ ਪੰਜਾਬ ਵਿੱਚ ਕਪਾਹ ਦਾ ਰਕਬਾ ਦੋ ਲੱਖ ਬਵੰਜਾ ਹਜ਼ਾਰ ਹੈਕਟੇਅਰ ਸੀ, ਜਦੋਂ ਕਿ ਹਰਿਆਣਾ ਵਿੱਚ ਇਹ ਲਗਭਗ ਸੱਤ ਲੱਖ ਚਾਲੀ ਹਜ਼ਾਰ ਹੈਕਟੇਅਰ ਸੀ। ਇਸੇ ਤਰ੍ਹਾਂ ਦੋ ਹਜ਼ਾਰ ਇੱਕੀ ਬਾਈ ਵਿੱਚ ਪੰਜਾਬ ਵਿੱਚ ਦੋ ਲੱਖ ਇਕਵੰਜਾ ਹਜ਼ਾਰ ਹੈਕਟੇਅਰ ਅਤੇ ਹਰਿਆਣਾ ਵਿੱਚ ਛੇ ਲੱਖ ਛੱਤੀ ਹਜ਼ਾਰ ਹੈਕਟੇਅਰ ਵਿੱਚ ਕਪਾਹ ਦੀ ਫਸਲ ਉਗਾਈ ਗਈ ਸੀ। ਦੋ ਹਜ਼ਾਰ ਤੇਈ ਵਿੱਚ ਪੰਜਾਬ ਵਿੱਚ ਦੋ ਲੱਖ ਉਣੰਜਾ ਹਜ਼ਾਰ ਹੈਕਟੇਅਰ ਅਤੇ ਹਰਿਆਣਾ ਵਿੱਚ ਪੰਜ ਲੱਖ ਪੰਦਰਾਂ ਹਜ਼ਾਰ ਹੈਕਟੇਅਰ ਵਿੱਚ ਕਪਾਹ ਦੀ ਫਸਲ ਉਗਾਈ ਗਈ ਸੀ। ਦੋ ਹਜ਼ਾਰ ਤੇਈ ਚੌਵੀ ਵਿੱਚ ਪੰਜਾਬ ਵਿੱਚ ਕਪਾਹ ਦਾ ਰਕਬਾ ਦੋ ਲੱਖ ਚੌਦਾਂ ਹਜ਼ਾਰ ਹੈਕਟੇਅਰ ਸੀ, ਜਦੋਂ ਕਿ ਹਰਿਆਣਾ ਵਿੱਚ ਇਹ ਪੰਜ ਲੱਖ ਅਠੱਤਰ ਹਜ਼ਾਰ ਹੈਕਟੇਅਰ ਸੀ। ਹਰਿਆਣਾ ਵਿੱਚ ਸਿਰਸਾ, ਹਿਸਾਰ, ਫਤਿਹਾਬਾਦ, ਜੀਂਦ ਵਰਗੇ ਖੇਤਰ, ਜਦੋਂ ਕਿ ਪੰਜਾਬ ਵਿੱਚ ਬਠਿੰਡਾ, ਅਬੋਹਰ, ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ, ਮਲੋਟ ਵਰਗੇ ਖੇਤਰ cotton county ਵਿੱਚ ਆਉਂਦੇ ਸਨ। ਸਿਰਸਾ ਵਿੱਚ ਦੇਸ਼ ਦਾ ਦੂਜਾ ਕੇਂਦਰੀ ਕਪਾਹ ਖੋਜ ਕੇਂਦਰ ਸਥਾਪਿਤ ਕੀਤਾ ਗਿਆ ਸੀ ਤਾਂ ਜੋ ਕਪਾਹ ਦੀਆਂ ਨਵੀਆਂ ਕਿਸਮਾਂ ਵਿਕਸਿਤ ਕੀਤੀਆਂ ਜਾ ਸਕਣ ਅਤੇ ਕਪਾਹ ਦੀ ਖੋਜ ਕੀਤੀ ਜਾ ਸਕੇ। ਦੋ ਹਜ਼ਾਰ ਦਸ ਗਿਆਰਾਂ ਵਿੱਚ ਸਿਰਸਾ ਦੋ ਲੱਖ ਦਸ ਹਜ਼ਾਰ ਹੈਕਟੇਅਰ ਰਕਬੇ ਵਾਲਾ ਦੇਸ਼ ਦਾ ਮੋਹਰੀ ਜ਼ਿਲ੍ਹਾ ਸੀ। ਹੁਣ ਇਸ ਖੇਤਰ ਵਿੱਚ ਵੀ ਕਪਾਹ ਦੀ ਕਾਸ਼ਤ ਹੇਠ ਰਕਬਾ ਘਟ ਰਿਹਾ, ਲਗਾਤਾਰ ਘਟ ਰਿਹਾ ਹੈ। ਭਾਰਤ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਦਰਮਿਆਨੀਆਂ ਕਿਸਮਾਂ ਦੇ ਕਪਾਹ ਲਈ ਸੱਤ ਹਜ਼ਾਰ ਸੱਤ ਸੌ ਦਸ ਰੁਪਏ ਅਤੇ ਉੱਚ ਕਿਸਮ ਲਈ ਅੱਠ ਹਜ਼ਾਰ ਇੱਕ ਸੌ ਦਸ ਦਾ ਘੱਟੋ ਘੱਟ ਸਮਰਥਨ ਮੁੱਲ ਨਿਰਧਾਰਤ ਕੀਤਾ ਹੈ। ਪਿਛਲੇ ਸੀਜ਼ਨ ਵਿੱਚ ਨਿੱਜੀ ਵਪਾਰੀਆਂ ਨੇ ਕਿਸਾਨਾਂ ਤੋਂ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੀ ਦਰ ਨਾਲ ਕਪਾਹ ਖਰੀਦੀ ਸੀ। ਇਸ ਨਾਲ ਕਿਸਾਨਾਂ ਨੂੰ ਕਾਫੀ ਵਿੱਤੀ ਨੁਕਸਾਨ ਹੋਇਆ। ਇਸ ਤੋਂ ਇਲਾਵਾ ਗੁਲਾਬੀ ਬੋਲਵਰਮ ਅਤੇ ਹੋਰ ਬਿਮਾਰੀਆਂ ਦੇ ਫੈਲਣ ਕਾਰਨ ਕੁਝ ਸਮੇਂ ਤੋਂ ਕਪਾਹ ਦਾ ਉਤਪਾਦਨ ਘਟ ਰਿਹਾ ਹੈ। ਇੱਕ ਸਰਕਾਰੀ ਰਿਪੋਰਟ ਦੇ ਅਨੁਸਾਰ ਪਿਛਲੇ ਤਿੰਨ ਸਾਲਾਂ ਵਿੱਚ ਔਸਤ ਕਪਾਹ ਦਾ ਉਤਪਾਦਨ ਕਾਫੀ ਘਟ ਰਿਹਾ ਹੈ। ਇਸ ਕਾਰਨ ਕਿਸਾਨ ਭਵਿੱਖ ਵਿੱਚ ਕਪਾਹ ਦੀ ਕਾਸ਼ਤ ਤੋਂ ਨਿਰਾਸ਼ ਹੋ ਰਹੇ ਨੇ। ਇਹ ਹਰਿਆਣਾ ਦੀ ਖੇਤੀਬਾੜੀ ਲਈ ਚੰਗੀ ਖਬਰ ਨਹੀਂ ਹੈ, ਜੋ ਪਹਿਲਾਂ ਹੀ ਝੋਨੇ ਦੀ ਕਾਸ਼ਤ ਕਾਰਨ ਸੰਕਟ ਦਾ ਸਾਹਮਣਾ ਕਰ ਰਹੀ ਹੈ। ਦੋ ਹਜ਼ਾਰ ਬਾਈ ਤੇਈ ਵਿੱਚ ਹਰਿਆਣਾ ਦੇ ਪ੍ਰਤੀ ਹੈਕਟੇਅਰ ਚਾਰ ਸੌ ਇਕਵੰਜਾ ਕਿਲੋਗ੍ਰਾਮ ਕਪਾਹ ਦਾ ਉਤਪਾਦਨ ਕੀਤਾ। ਇਹ ਉਤਪਾਦਨ ਦੋ ਹਜ਼ਾਰ ਇੱਕੀ ਬਾਈ ਵਿੱਚ ਤਿੰਨ ਸੌ ਬਵੰਜਾ ਕਿਲੋਗ੍ਰਾਮ ਨਾਲੋਂ ਬਿਹਤਰ ਕਿਹਾ ਜਾ ਸਕਦਾ ਹੈ, ਪਰ ਪਿਛਲੇ ਕੁਝ ਸਾਲਾਂ ਤੋਂ ਉਤਪਾਦਨ ਲਗਾਤਾਰ ਘਟ ਰਿਹਾ ਹੈ। ਅੰਕੜੇ ਇਹ ਵੀ ਦਰਸਾਉਂਦੇ ਨੇ ਕਿ ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਉਤਪਾਦਨ ਪ੍ਰਤੀ ਹੈਕਟੇਅਰ ਛੇ ਸੌ ਤਿੰਨ ਕਿਲੋਗ੍ਰਾਮ, ਦੋ ਹਜ਼ਾਰ ਪੰਦਰਾਂ ਸੋਲਾਂ ਵਿੱਚ ਚਾਰ ਸੌ ਕਿਲੋਗ੍ਰਾਮ, ਦੋ ਹਜ਼ਾਰ ਸੋਲਾਂ ਸਤਾਰਾਂ ਵਿੱਚ ਛੇ ਸੌ ਗਿਆਰਾਂ ਕਿਲੋਗ੍ਰਾਮ, ਜਦੋਂ ਕਿ ਦੋ ਹਜ਼ਾਰ ਸਤਾਰਾਂ ਅਠਾਰਾਂ ਵਿੱਚ ਉਤਪਾਦਨ ਪੰਜ ਸੌ ਇਕਹੱਤਰ ਕਿਲੋਗ੍ਰਾਮ ਸੀ। ਦੋ ਹਜ਼ਾਰ ਤੇਈ ਵਿੱਚ ਲਗਭਗ ਸਤਾਰਾਂ ਪੁਆਇੰਟ ਉਨਾਸੀ ਲੱਖ ਗੰਢਾਂ ਦਾ ਉਤਪਾਦਨ ਹੋਇਆ ਸੀ, ਜੋ ਕਿ ਦੋ ਹਜ਼ਾਰ ਸੋਲਾਂ ਸਤਾਰਾਂ ਵਿੱਚ ਵੀਹ ਪੁਆਇੰਟ ਪੰਜਾਹ ਲੱਖ ਗੰਢਾਂ ਅਤੇ ਦੋ ਹਜ਼ਾਰ ਸਤਾਰਾਂ ਅਠਾਰਾਂ ਵਿੱਚ ਬਾਈ ਪੁਆਇੰਟ ਪੰਜਾਹ ਲੱਖ ਗੰਢਾਂ ਨਾਲੋਂ ਕਾਫੀ ਘੱਟ ਹੈ। ਪਿਛਲੇ ਸਾਉਣੀ ਦੇ ਸੀਜ਼ਨ ਵਿੱਚ ਔਸਤਨ ਕਪਾਹ ਦਾ ਉਤਪਾਦਨ ਪ੍ਰਤੀ ਏਕੜ ਦਸ ਤੋਂ ਬਾਰਾਂ ਮਣ ਸੀ, ਜੋ ਕਿ ਔਸਤ ਨਾਲੋਂ ਲਗਭਗ ਪੰਜਾਹ ਪ੍ਰਤੀਸ਼ਤ ਘੱਟ ਹੈ। ਹਰਿਆਣਾ ਵਿੱਚ ਲਗਭਗ ਤਿੰਨ ਪੁਆਇੰਟ ਸੱਤ ਲੱਖ ਹੈਕਟੇਅਰ ਖੇਤੀਯੋਗ ਜ਼ਮੀਨ ਹੈ। ਸਾਉਣੀ ਦੇ ਸੀਜ਼ਨ ਵਿੱਚ ਲਗਭਗ ਇੱਕ ਪੁਆਇੰਟ ਚਾਰ ਲੱਖ ਹੈਕਟੇਅਰ ਰਕਬੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਜਾਂਦੀ ਹੈ, ਜਦੋਂ ਕਿ ਲਗਭਗ ਸੱਤ ਪੁਆਇੰਟ ਪੰਜ ਲੱਖ ਹੈਕਟੇਅਰ ਰਕਬੇ ਵਿੱਚ ਕਪਾਹ ਦੀ ਕਾਸ਼ਤ ਕੀਤੀ ਜਾਂਦੀ ਹੈ। ਖੇਤੀਬਾੜੀ ਗਣਿਤ ਤੇ ਡੂੰਘਾਈ ਨਾਲ ਨਜ਼ਰ ਮਾਰਨ ਤੇ ਪਤਾ ਲੱਗਦਾ ਹੈ ਕਿ ਦਸ ਸਾਲ ਪਹਿਲਾਂ ਵੀ ਘੱਟ ਕਪਾਹ ਉਤਪਾਦਨ ਅਤੇ ਡਿੱਗਦੀਆਂ ਕੀਮਤਾਂ ਕਾਰਨ ਖੇਤੀਬਾੜੀ ਦਾ ਲੈਂਡਸਕੇਪ ਵਿਗੜ ਗਿਆ ਸੀ। ਉਸ ਸਮੇਂ ਇਹ ਲਗਭਗ ਚਾਰ ਪੁਆਇੰਟ ਪੰਜ ਲੱਖ ਹੈਕਟੇਅਰ ਤੱਕ ਪਹੁੰਚ ਗਿਆ ਸੀ ਅਤੇ ਹੁਣ ਖੇਤੀਬਾੜੀ ਦਾ ਲੈਂਡਸਕੇਪ ਇੱਕ ਵਾਰ ਫਿਰ ਵਿਗੜਨ ਦੀ ਸੰਭਾਵਨਾ ਹੈ। ਗ੍ਰਾਫ ਇਸ ਤਰ੍ਹਾਂ ਉਤਰਾਅ ਚੜ੍ਹਾਅ ਵਾਲਾ ਰਿਹਾ ਹੈ। ਦੋ ਹਜ਼ਾਰ ਉੱਨੀ ਵੀਹ ਵਿੱਚ ਹਰਿਆਣਾ ਵਿੱਚ ਕਪਾਹ ਦੀ ਕਾਸ਼ਤ ਹੇਠ ਸੱਤ ਲੱਖ ਬਾਈ ਹਜ਼ਾਰ ਹੈਕਟੇਅਰ ਸੀ, ਜਦੋਂ ਕਿ ਦੋ ਹਜ਼ਾਰ ਵੀਹ ਇੱਕੀ ਵਿੱਚ ਇਹ ਸੱਤ ਲੱਖ ਛੱਤੀ ਹਜ਼ਾਰ ਹੈਕਟੇਅਰ ਤੱਕ ਪਹੁੰਚ ਗਿਆ। ਪਹਿਲਾਂ ਦੋ ਹਜ਼ਾਰ ਅੱਠ ਨੌ ਵਿੱਚ ਇਹ ਰਕਬਾ ਚਾਰ ਲੱਖ ਪਚਵੰਜਾ ਹਜ਼ਾਰ ਹੈਕਟੇਅਰ ਅਤੇ ਦੋ ਹਜ਼ਾਰ ਨੌ ਦਸ ਵਿੱਚ ਚਾਰ ਲੱਖ ਸਤਾਨਵੇਂ ਹਜ਼ਾਰ ਹੈਕਟੇਅਰ ਸੀ। ਚਿੱਟੇ ਸੋਨੇ ਹੇਠ ਰਕਬੇ ਵਿੱਚ ਗਿਰਾਵਟ ਦਾ ਮੁੱਖ ਕਾਰਨ ਪਿਛਲੇ ਦੋ ਦਹਾਕਿਆਂ ਦੌਰਾਨ ਕਿਸਾਨਾਂ ਦਾ ਝੋਨੇ ਦੀ ਕਾਸ਼ਤ ਵੱਲ ਵਧਦਾ ਰੁਝਾਨ ਰਿਹਾ ਹੈ। ਹਰਿਆਣਾ ਦੇ ਗਠਨ ਸਮੇਂ ਝੋਨੇ ਦੀ ਕਾਸ਼ਤ ਹੇਠ ਰਕਬਾ ਸਿਰਫ ਇੱਕ ਲੱਖ ਤਿਰਾਸੀ ਹਜ਼ਾਰ ਹੈਕਟੇਅਰ ਸੀ, ਜੋ ਕਿ ਦੋ ਹਜ਼ਾਰ ਅੱਠ ਨੌ ਵਿੱਚ ਵੱਧ ਕੇ ਇੱਕ ਪੁਆਇੰਟ ਦੋ ਮਿਲੀਅਨ ਹੈਕਟੇਅਰ, ਦੋ ਹਜ਼ਾਰ ਉੱਨੀ ਵੀਹ ਵਿੱਚ ਸੱਤ ਲੱਖ ਬਾਈ ਹਜ਼ਾਰ ਹੈਕਟੇਅਰ, ਦੋ ਹਜ਼ਾਰ ਛਿਆਨਵੇਂ ਸਤਾਨਵੇਂ ਵਿੱਚ ਛੇ ਲੱਖ ਉਣੰਜਾ ਹਜ਼ਾਰ ਹੈਕਟੇਅਰ ਅਤੇ ਉੱਨੀ ਸੌ ਸਤਾਨਵੇਂ ਅਠਾਨਵੇਂ ਵਿੱਚ ਛੇ ਲੱਖ ਅਠੱਤੀ ਹਜ਼ਾਰ ਹੈਕਟੇਅਰ ਹੋ ਗਿਆ। ਦੋ ਹਜ਼ਾਰ ਚਾਰ ਪੰਜ ਵਿੱਚ ਛੇ ਲੱਖ ਇੱਕੀ ਹਜ਼ਾਰ ਹੈਕਟੇਅਰ ਰਕਬੇ ਵਿੱਚ ਕਪਾਹ ਦੀ ਕਾਸ਼ਤ ਕੀਤੀ ਗਈ ਸੀ। ਦੋ ਹਜ਼ਾਰ ਬਾਈ ਤੇਈ ਵਿੱਚ ਪੰਜਾਬ ਵਿੱਚ ਕਪਾਹ ਦੀ ਕਾਸ਼ਤ ਹੇਠ ਰਕਬਾ ਦੋ ਲੱਖ ਉਣਾਹਠ ਹਜ਼ਾਰ ਹੈਕਟੇਅਰ ਸੀ ਅਤੇ ਦੋ ਹਜ਼ਾਰ ਤੇਈ ਚੌਵੀ ਵਿੱਚ ਇਹ ਇੱਕ ਲੱਖ ਉਣਹੱਤਰ ਹਜ਼ਾਰ ਹੈਕਟੇਅਰ ਸੀ। ਇਸੇ ਤਰ੍ਹਾਂ ਹਰਿਆਣਾ ਵਿੱਚ ਦੋ ਹਜ਼ਾਰ ਬਾਈ ਤੇਈ ਵਿੱਚ ਕਪਾਹ ਦੀ ਕਾਸ਼ਤ ਹੇਠ ਰਕਬਾ ਪੰਜ ਲੱਖ ਪਝੱਤਰ ਹਜ਼ਾਰ ਹੈਕਟੇਅਰ ਸੀ, ਜਦੋਂ ਕਿ ਦੋ ਹਜ਼ਾਰ ਤੇਈ ਚੌਵੀ ਵਿੱਚ ਇਹ ਛੇ ਲੱਖ ਪੈਂਹਠ ਹਜ਼ਾਰ ਹੈਕਟੇਅਰ ਸੀ। ਰਾਜ ਵਿੱਚ ਲਗਭਗ ਤਿੰਨ ਪੁਆਇੰਟ ਸੱਤ ਮਿਲੀਅਨ ਹੈਕਟੇਅਰ ਕਾਸ਼ਤਯੋਗ ਜ਼ਮੀਨ ਹੈ। ਸਾਉਣੀ ਦੇ ਮੌਸਮ ਵਿੱਚ ਕਪਾਹ ਕਿਸਾਨਾਂ ਦੀ ਮੁੱਖ ਪਸੰਦ ਹੈ। ਪਿਛਲੇ ਕੁਝ ਸਾਲਾਂ ਵਿੱਚ ਜ਼ਮੀਨ ਮਾਲਕਾਂ ਦੀਆਂ ਪਸੰਦਾਂ ਵਿੱਚ ਤਬਦੀਲੀ ਆਈ ਹੈ ਅਤੇ ਝੋਨਾ ਤੇਜ਼ੀ ਨਾਲ ਕਪਾਹ ਦੀ ਥਾਂ ਲੈ ਰਿਹਾ ਹੈ। ਰਾਜ ਦੇ ਗਠਨ ਦੇ ਸਮੇਂ ਝੋਨੇ ਦੀ ਕਾਸ਼ਤ ਇੱਕ ਲੱਖ ਤਿਰਾਸੀ ਹਜ਼ਾਰ ਹੈਕਟੇਅਰ ਨੂੰ ਕਵਰ ਕਰਦੀ ਸੀ। ਕਪਾਹ ਦਾ ਰਕਬਾ ਛੇ ਲੱਖ ਪੰਜਾਹ ਹਜ਼ਾਰ ਹੈਕਟੇਅਰ ਤੋਂ ਵੱਧ ਸੀ। ਆਧੁਨਿਕ ਉਪਕਰਨਾਂ ਦੇ ਆਉਣ ਅਤੇ ਸਿੰਚਾਈ ਸਹੂਲਤਾਂ ਵਿੱਚ ਵਾਧੇ ਨਾਲ ਝੋਨੇ ਦੀ ਕਾਸ਼ਤ ਹੇਠਲਾ ਰਕਬਾ ਲਗਾਤਾਰ ਵਧਿਆ ਹੈ। ਖੇਤੀਬਾੜੀ ਵਿਭਾਗ ਦੁਆਰਾ ਪ੍ਰਦਾਨ ਕੀਤੇ ਗਏ ਅੰਕੜਿਆਂ ਤੇ ਨਜ਼ਰ ਮਾਰਨ ਨਾਲ ਕੁਝ ਹੈਰਾਨੀਜਨਕ ਤੱਥ ਸਾਹਮਣੇ ਆਉਂਦੇ ਨੇ। ਉੱਨੀ ਸੌ ਨੱਬੇ ਵਿੱਚ ਲਗਭਗ ਛੇ ਲੱਖ ਇਕਾਹਠ ਹਜ਼ਾਰ ਹੈਕਟੇਅਰ ਰਕਬੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਗਈ ਸੀ। ਉਸੇ ਸਾਲ ਕਪਾਹ ਹੇਠਲਾ ਰਕਬਾ ਵੀ ਲਗਭਗ ਇਹੀ ਸੀ। ਉੱਨੀ ਸੌ ਪਚਾਨਵੇਂ ਤੋਂ ਬਾਅਦ ਝੋਨੇ ਹੇਠਲਾ ਰਕਬਾ ਅਚਾਨਕ ਵਧਿਆ, ਜਦੋਂ ਕਿ ਕਪਾਹ ਹੇਠਲਾ ਰਕਬਾ ਘਟਿਆ। ਉੱਨੀ ਸੌ ਛਿਆਨਵੇਂ ਸਤਾਨਵੇਂ ਵਿੱਚ ਅੱਠ ਲੱਖ ਇਕੱਤੀ ਹਜ਼ਾਰ ਹੈਕਟੇਅਰ, ਉੱਨੀ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਨੌ ਲੱਖ ਚੌਦਾਂ ਹਜ਼ਾਰ ਹੈਕਟੇਅਰ ਅਤੇ ਉੱਨੀ ਸੌ ਅਠਾਨਵੇਂ ਨੜਿਨਵੇਂ ਵਿੱਚ ਇੱਕ ਲੱਖ ਸੈਂਤੀ ਹਜ਼ਾਰ ਹੈਕਟੇਅਰ ਰਕਬੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਗਈ ਸੀ। ਦੋ ਹਜ਼ਾਰ ਉੱਨੀ ਵੀਹ ਦੇ ਸਾਉਣੀ ਸੀਜ਼ਨ ਵਿੱਚ ਚੌਦਾਂ ਲੱਖ ਹੈਕਟੇਅਰ ਰਕਬੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਗਈ ਸੀ, ਜਦੋਂ ਕਿ ਸਿਰਫ ਸੱਤ ਲੱਖ ਬਾਈ ਹਜ਼ਾਰ ਹੈਕਟੇਅਰ ਰਕਬੇ ਵਿੱਚ ਕਪਾਹ ਦੀ ਕਾਸ਼ਤ ਕੀਤੀ ਗਈ ਸੀ। ਪਿਛਲੇ ਪੰਜ ਦਹਾਕਿਆਂ ਵਿੱਚ ਇਹ ਪਹਿਲੀ ਵਾਰ ਸੀ ਜਦੋਂ ਕਪਾਹ ਹੇਠਲਾ ਰਕਬਾ ਪੰਜ ਲੱਖ ਹੈਕਟੇਅਰ ਤੋਂ ਘਟ ਗਿਆ ਸੀ। ਦੋ ਹਜ਼ਾਰ ਸੱਤ ਵਿੱਚ ਕਪਾਹ ਹੇਠਲਾ ਰਕਬਾ ਪੰਜ ਲੱਖ ਹੈਕਟੇਅਰ ਤੋਂ ਹੇਠਾਂ ਆ ਗਿਆ। ਦੋ ਹਜ਼ਾਰ ਦਸ ਵਿੱਚ ਵੀ ਸਿਰਫ ਚਾਰ ਲੱਖ ਸੱਠ ਹਜ਼ਾਰ ਹੈਕਟੇਅਰ ਰਕਬੇ ਵਿੱਚ ਕਪਾਹ ਦੀ ਕਾਸ਼ਤ ਕੀਤੀ ਗਈ ਸੀ। ਦੋ ਹਜ਼ਾਰ ਸੱਤ ਵਿੱਚ ਚਾਰ ਲੱਖ ਸਤੱਤਰ ਹਜ਼ਾਰ ਹੈਕਟੇਅਰ, ਦੋ ਹਜ਼ਾਰ ਅੱਠ ਵਿੱਚ ਚਾਰ ਲੱਖ ਪਚਵੰਜਾ ਹਜ਼ਾਰ ਹੈਕਟੇਅਰ ਅਤੇ ਦੋ ਹਜ਼ਾਰ ਨੌ ਵਿੱਚ ਚਾਰ ਲੱਖ ਸਤਾਨਵੇਂ ਹਜ਼ਾਰ ਹੈਕਟੇਅਰ ਰਕਬੇ ਵਿੱਚ ਕਪਾਹ ਦੀ ਕਾਸ਼ਤ ਕੀਤੀ ਗਈ ਸੀ। ਜੇਕਰ ਅਸੀਂ ਪਿਛਲੇ ਸਾਲਾਂ ਤੇ ਨਜ਼ਰ ਮਾਰੀਏ ਤਾਂ ਛਿਆਨਵੇਂ ਸਤਾਨਵੇਂ ਵਿੱਚ ਛੇ ਲੱਖ ਉਣੰਜਾ ਹਜ਼ਾਰ ਹੈਕਟੇਅਰ ਰਕਬੇ ਵਿੱਚ ਕਪਾਹ ਦੀ ਕਾਸ਼ਤ ਕੀਤੀ ਗਈ ਸੀ। ਦੋਸਤੋ, ਜੇਕਰ ਸਰਕਾਰਾਂ ਦੀ ਬੇਰੁਖੀ ਇਸੇ ਤਰ੍ਹਾਂ ਹੀ ਬਣੀ ਰਹੀ ਤੇ ਇਨਕਮ ਤੋਂ ਲਾਗਤ ਵੱਧਦੀ ਗਈ ਤਾਂ ਨਵੀਂ ਕਿਸਾਨ ਪੀੜ੍ਹੀ ਨਰਮੇ ਕਪਾਹ ਦੀ ਫਸਲ ਨੂੰ ਕਿਵੇਂ ਅਪਣਾਏਗੀ? ਸਰਕਾਰਾਂ ਨੂੰ ਇਸ ਸੰਬੰਧੀ ਵਿਚਾਰ ਕਰਕੇ ਕਿਸਾਨ ਵਰਗ ਨੂੰ ਨਰਮੇ ਕਪਾਹ ਦੀ ਫਸਲ ਵੱਲ ਲਿਆਉਣਾ ਹੀ ਪਵੇਗਾ। ਤਾਂ ਕਿਵੇਂ ਲੱਗੀ ਅੱਜ ਦੀ ਰਿਪੋਰਟ, ਇਸ ਬਾਰੇ ਇੱਕ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।